ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਟਰਨੈਟ ਦੇ ਉੱਤੇ ਕੱਲ੍ਹ ਪਰਸੋਂ ਦੀ ਇੱਕ ਵੀਡੀਓ ਘੁੰਮ ਰਹੀ ਆ, ਜਿਹਦੇ ਵਿੱਚ ਇੱਕ ਮੁਸਲਮਾਨ ਵੀਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਨ ਲਈ ਗਿਆ ਵਾ। ਹੋਇਆ ਕੀ ਵੀ ਦਰਸ਼ਨ ਕੀਤੇ, ਚਲੋ ਉਹਨੇ ਵੀਡੀਓ ਬਣਾ ਕੇ ਪਾਈ। ਇੱਕ ਵੀਡੀਓ ਉਹਨੇ ਇਹ ਵੀ ਪਾਈ ਵੀ ਮੈਂ ਦਰਸ਼ਨ ਕੀਤੇ, ਮੈਨੂੰ ਵਧੀਆ ਲੱਗਾ ਦਰਸ਼ਨ ਕਰਕੇ। ਦੂਜੀ ਵੀਡੀਓ ਦੇ ਵਿੱਚ ਕੀ ਵੇਖਣ ਨੂੰ ਮਿਲਿਆ ਵੀ ਉਹ ਪੰਜ ਇਸ਼ਨਾਨਾ ਕਰ ਰਿਹਾ ਵਾ, ਉਹਨੇ ਪੈਰ ਵੀ ਵਿੱਚ ਡੋਬੇ ਆ, ਪੰਜ ਇਸ਼ਨਾਨਾ ਕਰ ਰਿਹਾ ਤੇ ਪੰਜ ਇਸ਼ਨਾਨਾ ਕਰਦਿਆਂ ਉਹਨੇ ਹੱਥ ਵੀ ਧੋਤੇ, ਮੂੰਹ ਤੇ ਵੀ ਛੱਟੇ ਮਾਰੇ ਤੇ ਕੀ ਕੀਤਾ ਵੀ ਚੂਲੀ ਭਰ ਕੇ ਉਹਨੇ। ਹੁਣ ਉਹਦਾ ਫਰਜ਼ ਇਹ ਸੀ ਵੀ ਜੇ ਉਹਨੇ ਚੂਲਾ ਕਰਨਾ ਵੀ ਆ, ਉਹ ਜਲ ਲੈਂਦਾ, ਦੂਰ ਹੋ ਕੇ ਉਹਨੂੰ ਜਲ ਨੂੰ ਪੀਂਦਾ, ਚੂਲੀ ਨਾ ਕਰਦਾ ਉਹਦੀ। ਜਿੱਦਾਂ ਬੰਦਾ ਬੁਰਸ਼ ਕਰਕੇ ਚੂਲੀ ਕਰਦਾ, ਉਹ ਚੂਲੀ ਨਹੀਂ ਕਰਨੀ ਚਾਹੀਦੀ ਉਹਨੂੰ ਉਦੋਂ ਵੀ। ਉਹਦਾ ਫਰਜ਼ ਇਹ ਬਣਦਾ ਸੀ ਵੀ ਜੇ ਉਹਨੇ ਜਲ ਲਿਆ, ਉਹਦੇ ਪਰੇ ਖੜ ਕੇ ਪੀ ਲੈਂਦਾ ਉਹਨੂੰ, ਪਰ ਉਹਨੇ ਉੱਧਰ ਹੀ ਪੀਤਾ। ਫਿਰ ਪੀਤਾ ਵੀ, ਪਲੱਸ ਜਿਹੜੀ ਉਹਦੀ ਜੇ ਵੀਡੀਓ ਨੂੰ ਡੀਪਲੀ ਧਿਆਨ ਨਾਲ ਵੇਖਿਆ ਜਾਵੇ ਤੇ ਉਸ ਮੁੰਡੇ ਨੇ ਇਹਦਾ ਚੂਲੀ ਵੀ ਕੀਤੀ, ਉਹਦੇ ਵਿੱਚ ਹੀ ਜਿਹੜਾ ਜਲ ਉਹਨੇ ਮੂੰਹ ਦੇ ਵਿੱਚ ਭਰਿਆ, ਉਹ ਦੁਬਾਰਾ ਉਹਦੇ ਵਿੱਚ ਹੀ ਚੂਲੀ ਕਰਤੀ। ਤੇ ਕਮਾਲ ਦੀ ਗੱਲ ਵੀ ਉਹਨੇ ਪੂਰੀ ਜੁਰਤ ਦੇ ਨਾਲ ਆਪਦੇ ਆਪਣੇ ਪੇਜ ਤੇ ਪਾਈ ਉਹ ਵੀਡੀਓ। ਹੁਣ ਵੀਡੀਓ ਪਾਈ, ਵੀਡੀਓ ਘੁੰਮੀ ਜਦੋਂ ਸਾਰੇ ਬੰਨੀ, ਤੇ ਮੁੜ ਕੇ ਪਤਾ ਲੱਗਾ ਵੀ ਹਾਂ, ਜਿਹੜਾ ਮੈਂ ਰੌਲਾ ਪਾਉਣਾ ਚਾਹੁੰਦਾ ਉਹ ਪੈ ਗਿਆ ਵਾ। ਕੰਟਰੋਵਰਸੀ ਖੜੀ ਕਰਨੀ ਚਾਹੁੰਦਾ ਹਾਂ, ਉਹ ਕੰਟਰੋਵਰਸੀ ਖੜੀ ਹੋ ਗਈ ਹੈ। ਫਿਰ ਗੱਲ ਆਈ ਮਾਫੀ ਮੰਗਣ ਦੀ। ਹੁਣ ਮਾਫੀ ਬੰਦੇ ਦਾ ਮੰਗਣ ਦਾ ਤਰੀਕਾ ਕਿਹੜਾ ਹੁੰਦਾ ਵਾ? ਹੱਥ ਜੋੜੇ ਬੰਦਾ, ਹੱਥ ਜੋੜ ਕੇ ਕਵੇ ਵੀ ਸੰਗਤ ਜੀ, ਮੈਨੂੰ ਉਸ ਚੀਜ਼ ਦਾ ਨਹੀਂ ਸੀ ਪਤਾ। ਇਹ ਹੁੰਦਾ ਮਾਫੀ ਮੰਗਣ ਦਾ ਤਰੀਕਾ। ਸੰਗਤ ਜੀ, ਮੈਨੂੰ ਉਸ ਚੀਜ਼ ਦਾ ਨਹੀਂ ਸੀ ਪਤਾ ਜੋ ਮੈਂ ਉੱਥੇ ਗਲਤੀ ਕਰਤੀ ਆ। ਮਾਫੀ ਵੀ ਐ ਜੇਬਾਂ ਦੇ ਵਿੱਚ ਹੱਥ ਪਾਏ ਆ। ਤੇ ਜਿਹੜਾ ਉਹਦਾ ਤਰੀਕਾ, ਉਹ ਮਾਫੀ ਵਾਲਾ ਤਰੀਕਾ ਨਹੀਂ ਆ, ਉਹਦਾ ਤਰੀਕਾ ਵੀ ਬੜੇ ਐਟੀਟਿਊਡ ਵਾਲਾ ਵਾ। ਤੇ ਜੇ ਗੁਰੂ ਰਾਮਦਾਸ ਦੇ ਘਰ ਜੇ ਆਪਾਂ ਮਾਫੀ ਮੰਗੀਏ ਤੇ ਮਾਫੀ ਮੰਗਣ ਦਾ ਤਰੀਕਾ ਪਹਿਲੀ ਗੱਲ ਤਾਂ ਇਹ ਆ ਵੀ ਨਿਮਰਤਾ ਦੇ ਨਾਲ ਹੋਵੇ। ਉਹ ਜਿਹੜਾ ਤਰੀਕਾ ਉਹਨੇ ਵਰਤਿਆ ਮੁੰਡੇ ਨੇ, ਉਹ ਤਰੀਕਾ ਮਾਫੀ ਵਾਲਾ ਨਹੀਂ, ਐਟੀਟਿਊਡ ਵਾਲਾ ਵਾ। ਫਿਰ ਉਹਦੇ ਵਿੱਚੋਂ ਆਪਾਂ ਗੱਲ ਦੇ ਵਿੱਚੋਂ ਗੱਲ ਫੜੀਏ। ਉਹਨੇ ਇਹ ਗੱਲ ਕਹੀ ਵੀ ਮੈਨੂੰ ਇਸ ਚੀਜ਼ ਦਾ ਪਤਾ ਨਹੀਂ ਸੀ। ਪੰਜ ਇਸ਼ਨਾਨਾ ਕਰਨ ਦਾ ਪਤਾ ਸੀ? ਸਵਾਲ ਮੈਂ ਪੁੱਛਾਂ, ਪਤਾ ਨਹੀਂ ਸੀ। ਦਰਬਾਰ ਸਾਹਿਬ ਜਾਣਾ ਵਾ, ਦਰਬਾਰ ਸਾਹਿਬ ਜਾ ਕੇ ਉੱਥੇ ਇੰਨਾ ਪਤਾ ਵਾ, ਜਿਹੜੀ ਵੀਡੀਓ ਉਹਨੇ ਇੱਕ ਬਾਹਰ ਖਲੋ ਕੇ ਪਾਈ ਹੈ, ਉਹਨੂੰ ਇੰਨਾ ਪਤਾ ਵਾ ਵੀ ਇਹ ਗੁਰੂ ਰਾਮਦਾਸ ਮਹਾਰਾਜ ਦਾ ਸਥਾਨ ਆ। ਉਹਨੂੰ ਇੰਨਾ ਪਤਾ ਵਾ ਵੀ ਇਹ ਧਾਰਮਿਕ ਜਗ੍ਹਾ ਵਾ, ਇਤਿਹਾਸਕ ਜਗ੍ਹਾ ਵਾ, ਪਰ ਉਹਨੂੰ ਇੰਨਾ ਨਹੀਂ ਪਤਾ। ਕਮਾਲ ਦੀ ਗੱਲ ਵੇਖੋ, ਜੋ ਉਹ ਆਪਣੇ ਹਿਸਾਬ ਨਾਲ ਦੱਸ ਰਿਹਾ, ਉਹਨੂੰ ਇੰਨਾ ਨਹੀਂ ਪਤਾ ਵੀ ਇਹਦੇ ਵਿੱਚ ਚੂਲੀ ਨਹੀਂ ਕਰੀਦੀ। ਹੁਣ ਜੇ ਕਿਤੇ ਜਲ ਉਹ ਰੁੜਦਾ ਪਿਆ ਹੋਵੇ ਇਦਾਂ ਵੀ ਮਗਰੋਂ ਨਵਾਂ ਆਈ ਜਾਂਦਾ, ਅੱਗੇ ਨਦੀ ਵਾਂਗੂ ਗਾਂਹ ਰੁੜਦਾ ਜਾਂਦਾ, ਫਿਰ ਗੱਲ ਹੋਰ ਆ। ਪਰ ਉਹ ਜਲ ਕਿਹੜਾ ਵਾ?
ਸਵਾਲ ਕਰਾਂ, ਉਹ ਜਲ ਕਿਹੜਾ ਵਾ ਜਿਹੜਾ ਜਲ ਉੱਥੇ ਇੱਕ ਥਾਂ ਤੇ ਸਿਰ ਖਲੋਤਾ ਵਾ, ਉਹਦੇ ਵਿੱਚ ਚੂਲੀ ਕੀਤੀ? ਕਈਆਂ ਦੇ ਮੈਂ ਬਿਆਨ ਸੁਣੇ, ਆਂਦੇ ਵੇਖੋ ਜੀ ਉੱਥੇ ਨਿੱਕੇ ਨਿੱਕੇ ਬੱਚੇ ਇਸ਼ਨਾਨ ਕਰਨ ਵੜਦੇ ਆ, ਉਹ ਵੀ ਤੇ ਬਾਥਰੂਮ ਕਰ ਹੀ ਦਿੰਦੇ ਆ। ਉਹਨਾਂ ਵੀਰਾਂ ਨੂੰ ਮੈਂ ਜਵਾਬ ਦੇਵਾਂ ਵੀ ਇਹ ਜਿਹੜਾ ਬੰਦਾ ਸੀ ਇਹ ਨਿੱਕਾ ਜਿਹਾ ਬੱਚਾ ਸੀ। ਪਹਿਲਾ ਸਵਾਲ, ਬੱਚੇ ਬਾਥਰੂਮ ਕਰ ਦਿੰਦੇ ਆ, ਬੱਚਿਆਂ ਨੂੰ ਉਸ ਗੱਲ ਦਾ ਨਹੀਂ ਪਤਾ ਹੁੰਦਾ, ਬੱਚਿਆਂ ਨੂੰ ਉਸ ਚੀਜ਼ ਦਾ ਨਹੀਂ ਪਤਾ ਹੁੰਦਾ ਵੀ ਅਸੀਂ ਇੱਥੇ ਇਹ ਕੰਮ ਨਹੀਂ ਕਰਨਾ। ਬੱਚੇ ਆ, ਉਹਨਾਂ ਨੂੰ ਮਾਫ ਕੀਤਾ ਜਾ ਸਕਦਾ ਵਾ, ਲੇਕਿਨ ਜਿਹੜਾ ਬੰਦਾ ਆਪ ਜਾਣ ਬੁੱਝ ਕੇ ਚੂਲੀ ਕੀਤੀ ਜਿਹਨੇ, ਮੈਂ ਸਵਾਲ ਕਰਾਂ ਵੀ ਲੱਗਦਾ ਨਹੀਂ ਵੀ ਇਹ ਕਿਤੇ ਨਾ ਕਿਤੇ ਕਿਸ ਮਕਸਦ ਦੇ ਨਾਲ ਉਹ ਵੀਰ ਸਾਡਾ ਆਇਆ, ਉਹ ਮੁੰਡਾ ਸਾਡਾ ਆਇਆ ਸੀ ਉਹ ਜਿਹੜਾ ਸਾਡੇ ਅਸਥਾਨਾਂ ਤੇ। ਹੁਣ ਮੈਨੂੰ ਕੋਈ ਵੀਰ ਇੱਥੇ ਇਹ ਗੱਲ ਨਾ ਕਵੇ ਵੀ ਹਾਏ ਤੂੰ ਮੁਸਲਮਾਨਾਂ ਨੂੰ ਮਾੜਾ ਬੋਲਿਆ। ਮੁਸਲਮਾਨ, ਮੈਂ ਪਹਿਲਾਂ ਬੇਨਤੀ ਕਰਦਾ, ਮੁਸਲਮਾਨ ਵੀਰ ਉਹ ਵੀ ਹੈਗੇ ਆ ਜਿਹੜੇ 3-3 4-4 ਘੰਟੇ ਲਾਈਨ ਦੇ ਵਿੱਚ ਖੜੇ ਹੋ ਕੇ ਅੰਦਰ ਦਰਸ਼ਨਾਂ ਲਈ ਜਾਂਦੇ ਆ, ਉਹ ਵੀ ਮੁਸਲਮਾਨ ਵੀਰ ਪਿਆਰ ਵਾਲੇ ਹੈਗੇ ਆ। ਮੁਸਲਮਾਨ ਵੀਰ ਉਹ ਵੀ ਹੈਗੇ ਆ ਜਿਹੜੇ ਮੁਸਲਮਾਨ ਵੀਰ ਹੜ੍ਹ ਆਇਆ ਹੋਵੇ, ਸਿੱਖਾਂ ਤੇ ਕੋਈ ਬਿਪਤਾ ਪਈ ਹੋਵੇ, ਕਿਸੇ ਤਰ੍ਹਾਂ ਦੇ ਵੀ ਕੋਈ ਮੁਸ਼ਕਲ ਆਈ ਹੋਵੇ ਸਿੱਖਾਂ ਦੇ, ਤੇ ਉਹ ਮੁਸਲਮਾਨ ਵੀਰ ਆ ਉਹ ਨਾਲ ਸਿੱਖਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਆ, ਉਹ ਮੁਸਲਮਾਨ ਵੀ ਆ, ਉਹਨਾਂ ਦਾ ਅਸੀਂ ਵਿਰੋਧ ਨਹੀਂ ਕਰਦੇ। ਹੁਣ ਤੁਸੀਂ ਕਹੋਗੇ ਇਹਦਾ ਵਿਰੋਧ ਕਿਉਂ ਕਰਦੇ ਜੇ? ਅਸੀਂ ਇਹਦਾ ਵਿਰੋਧ ਉੱਥੋਂ ਤੱਕ ਨਹੀਂ ਕਰਦੇ ਜਿੱਥੋਂ ਤੱਕ ਇਹਨੇ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਦਰਬਾਰ ਸਾਹਿਬ ਗਿਆ, ਬਾਹਰ ਖਲੋ ਕੇ ਇਹਨੇ ਵੀਡੀਓ ਬਣਾ ਕੇ ਪਾਈ ਜਿਹਦੇ ਵਿੱਚ ਇਹਨੇ ਦਰਬਾਰ ਸਾਹਿਬ ਬਾਰੇ ਪੋਜ਼ਿਟਿਵ ਗੱਲਾਂ ਕਹੀਆਂ, ਅਸੀਂ ਉਹਦਾ ਵਿਰੋਧ ਨਹੀਂ ਕਰਦੇ। ਅਸੀਂ ਤੇ ਵਿਰੋਧ ਉਸ ਗੱਲ ਦਾ ਕਰਦੇ ਹਾਂ ਜਿੱਥੇ ਇਹਨੇ ਚੂਲੀ ਕੀਤੀ, ਗਲਤੀ ਕੀਤੀ, ਕੰਟਰੋਵਰਸੀ ਖੜੀ ਹੋਈ, ਫਿਰ ਮਾਫੀ ਮੰਗਣ ਦਾ ਤਰੀਕਾ ਸਹੀ ਨਹੀਂ ਸੀ। ਮਾਫੀ ਮੰਗੀ ਕਿਸ ਤਰੀਕੇ ਨਾਲ? ਜੇਬਾਂ ਦੇ ਵਿੱਚ ਹੱਥ ਪਾਏ ਬੜਾ ਐਟੀਟਿਊਡ ਨਾਲ, ਹਾਂਜੀ ਮੇਰੇ ਕੋ ਜੀ ਮੈਨੂੰ ਪਤਾ ਨਹੀਂ ਸੀ, ਮੈਂ ਅਣਜਾਣੇ ਦੇ ਵਿੱਚ ਕਰਤਾ, ਲਓ ਜੀ ਮੈਨੂੰ ਮਾਫ ਕਰੋ, ਐ ਨਹੀਂ ਜਾਉ ਨਹੀਂ। ਯਾਰ ਇਹ ਤਰੀਕਾ ਨਹੀਂ ਹੁੰਦਾ ਮਾਫੀ ਮੰਗਣ ਦਾ। ਮਾਫੀ ਮੰਗਣ ਦਾ ਤਰੀਕਾ ਹੁੰਦਾ, ਸੰਗਤ ਜੀ, ਸਿੱਖ ਭਰਾਵਾਂ ਨੂੰ ਮੈਂ ਬੇਨਤੀ ਕਰਾਂ, ਜੋ ਮੈਂ ਇਹ ਕੰਮ ਸ਼੍ਰੀ ਦਰਬਾਰ ਸਾਹਿਬ ਜਾ ਕੇ ਕੀਤਾ, ਇਹ ਹੁੰਦਾ ਤਰੀਕਾ। ਮੈਨੂੰ ਨਹੀਂ ਸੀ ਪਤਾ, ਮੈਂ ਕੰਮ ਗਲਤੀ ਦੇ ਨਾਲ ਉਹ ਕਰਤਾ, ਇਹ ਤਰੀਕਾ ਹੁੰਦਾ। ਤੇ ਜੇ ਗਲਤੀ ਨਾਲ ਵੀ ਕਰਤਾ ਤੇ ਉੱਥੇ ਚੂਲੀ ਕਰਨ ਦਾ ਕੀ ਮਤਲਬ ਸੀ? ਇੰਨਾ ਨਹੀਂ ਉਹਨੂੰ ਪਤਾ, ਕਿਸੇ ਨੂੰ ਵੀ ਪਤਾ ਹੁੰਦਾ ਵਾ। ਜੇ ਦਰਬਾਰ ਸਾਹਿਬ ਪਹੁੰਚ ਗਿਆ, ਉਹਨੂੰ ਦਰਬਾਰ ਸਾਹਿਬ ਦਾ ਪਤਾ ਵਾ, ਪਰ ਦਰਬਾਰ ਸਾਹਿਬ ਜਾ ਕੇ ਇਹ ਕੰਮ ਨਹੀਂ ਕਰਨਾ ਮੈਂ, ਉਹਦਾ ਨਹੀਂ ਉਹਨੂੰ ਪਤਾ। ਸਿੱਧੀ ਜਿਹੀ ਗੱਲ ਆ, ਉਹਨੇ ਕੰਮ ਜੋ ਕੀਤਾ ਗਲਤ ਕੀਤਾ। ਚੂਲੀਆਂ ਕਰਨੀਆਂ ਵਾ, ਬਾਹਰ ਟੂਟੀਆਂ ਲੱਗੀਆਂ ਕਰੋ, ਚੂਲੀਆਂ ਕਰਨੀਆਂ ਤੁਸੀਂ ਬਾਥਰੂਮ ਦੇ ਵਿੱਚ ਜਾਓ, ਉੱਥੇ ਚੂਲੀਆਂ ਕਰੋ, ਕੋਈ ਨਹੀਂ ਰੋਕਦਾ। ਕੋਈ ਬੁਰਸ਼ ਕਰੋ, ਕੋਈ ਇਸ਼ਨਾਨ ਕਰਨਾ, ਨਹਾਓ ਧੋ, ਬਾਥਰੂਮ ਬਣੇ ਬਾਹਰ, ਉੱਥੇ ਕਰੋ। ਸਰੋਵਰ ਇਸ ਕੰਮ ਲਈ ਨਹੀਂ ਆ ਕਿ ਤੁਸੀਂ ਵਿੱਚ ਚੂਲੀਆਂ ਕਰੋ ਉਹਦੇ। ਦੂਜੀ ਬੇਨਤੀ, ਖਾਸ ਕਰਕੇ ਇੱਕ ਬੇਨਤੀ ਮੈਂ ਉਹਨਾਂ ਵਾਸਤੇ ਕਰਦਾ ਜਿਹੜੇ ਹੁੱਲੜਬਾਜ਼ ਸਾਡੇ। ਹੁਣ ਹੁੱਲੜਬਾਜ਼ ਇਹ ਨਾ ਸਮਝ ਲਿਓ ਕਿ ਮੈਂ ਨਿਹੰਗ ਸਿੰਘਾਂ ਨੂੰ ਕਹਿ ਰਿਹਾ ਵਾਂ, ਨਹੀਂ। ਜਿਹੜੇ ਅਸਲੀ ਨਿਹੰਗ ਸਿੰਘ ਆ ਉਹਨਾਂ ਨੇ ਉਸ ਗੱਲ ਦਾ ਵਿਰੋਧ ਵੀ ਕੀਤਾ ਵਾ। ਕਿਹੜੀ ਗੱਲ ਦਾ ਭਲਾ? ਇਹ ਗੱਲ ਮੈਂ ਹੁਣ ਦੂਜੇ ਟੌਪਿਕ ਦੀ ਕਰਾਂ। ਜਿਹੜੇ ਪਿਛਲੇ ਦਿਨੀ ਇੱਕ ਛੋਟੇ ਜਿਹੇ ਛੋਕਰੇ ਨੇ ਨਿਹੰਗ ਸਿੰਘਾਂ ਵਾਲਾ ਬਾਣਾ ਧਾਰਨ ਕਰਕੇ ਤੇ ਜਿੰਨੇ ਜਾ ਕੇ ਤੇ ਲੋਕਾਂ ਦੇ ਸਿਰਾਂ ਤੋਂ ਟੋਪੀਆਂ ਲਾਹੀਆਂ, ਹੁਣ ਉਹ ਛੋਕਰੇ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਹੁਣ ਉਹ ਛੋਕਰਾ ਕਿੱਥੇ ਆ ਜਿਹੜਾ ਜਾ ਜਾ ਕੇ ਲੋਕਾਂ ਦੇ ਸਿਰਾਂ ਤੋਂ ਟੋਪੀਆਂ ਲਾਹੁੰਦਾ ਪਿਆ ਸੀ, ਟੋਪੀਆਂ ਲਾਹ ਕੇ ਨੇਜਿਆਂ ਤੇ ਟੰਗਦਾ ਪਿਆ ਸੀ, ਉਹ ਛੋਕਰਾ ਹੁਣ ਕਿੱਥੇ ਆ? ਅਗਲਾ ਸ਼ਰੇਆਮ ਦਰਬਾਰ ਸਾਹਿਬ ਚੂਲੀ ਕਰ ਗਿਆ। ਚਲੋ ਚੂਲੀ ਕਰ ਗਿਆ, ਉਹਨੇ ਵੀਡੀਓ ਬਣਾਈ, ਵੀਡੀਓ ਵਾਇਰਲ ਹੋਈ, ਚਲੋ ਠੀਕ ਹੈ, ਉਸ ਸਮੇਂ ਤੇ ਤੁਸੀਂ ਉੱਥੇ ਮੌਜੂਦ ਨਹੀਂ ਸੀ, ਮੈਂ ਮੰਨਦਾ ਵਾਂ। ਟੋਪੀਆਂ ਲਾਹ ਕੇ ਜਿਹਨੇ ਨੇਜੇ ਤੇ ਟੰਗੀਆਂ, ਉਸ ਸਮੇਂ ਤੂੰ ਦਰਬਾਰ ਸਾਹਿਬ ਮੌਜੂਦ ਨਹੀਂ ਸੀ, ਮੈਂ ਮੰਨਦਾ ਵਾਂ। ਪਰ ਮੈਂ ਸਵਾਲ ਪੁੱਛਣਾ ਚਾਹੁੰਦਾ ਵੀ ਜਦੋਂ ਤੇ ਉਹ ਬੰਦੇ ਨੇ ਵੀਡੀਓ ਪਾਈ, ਹੁਣ ਉਹ ਟੋਪੀਆਂ ਲਾਹ ਕੇ ਨੇਜਿਆਂ ਤੇ ਟੰਗਣ ਵਾਲਾ ਕਿੱਥੇ ਗਿਆ ਵਾ? ਉਹ ਕੌਮ ਦਾ ਯੋਧਾ ਕਿੱਥੇ ਗਿਆ ਹੁਣ? ਜਾਵੇ ਇਹਨੂੰ ਵੀ ਹੁਣ ਏਦਾਂ ਇਹ ਤੋਂ ਵੀ ਮਾਫੀ ਮੰਗਾ ਕੇ ਆਵੇ। ਉਹ ਯੋਧਾ ਹੁਣ ਕਿੱਥੇ ਗਿਆ ਵਾ? ਇੰਨੀਆਂ ਡੇਲੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋ ਰਹੀਆਂ ਵਾ, 328 ਸਰੂਪ ਲਾਪਤਾ ਵਾ। ਆਂਦੇ ਜੀ ਵੇਖੋ ਪਤਾ ਨਹੀਂ 100 ਤੇ ਪਤਾ ਨਹੀਂ ਕਿੰਨੇ ਸਰੂਪ ਲੱਭ ਗਏ ਆ। ਪੱਕਾ ਸਬੂਤ ਹੈਗਾ ਵੀ ਕੀ ਉਹ 100 ਜਿਹੜੇ 19 ਸਰੂਪ ਲੱਭੇ, ਕੀ ਉਹ ਸੱਚੀ ਉਹੀ ਸਰੂਪ ਹੈ ਜਿਹੜੇ ਗਾਇਬ ਹੋਏ ਸੀ? ਕੋਈ ਸਬੂਤ ਹੈਗਾ? ਚਲੋ ਉਸ ਤੋਂ ਅੱਗੇ, ਇੰਨੇ ਸਰੂਪ ਗਾਇਬ ਹੋ ਗਏ, ਕੋਈ ਨੇਜਿਆਂ ਤੇ ਟੋਪੀਆਂ ਟੰਗਣ ਵਾਲਾ ਨਹੀਂ ਪਹੁੰਚਿਆ ਉਦੋਂ। ਇੰਨੀਆਂ ਬੇਅਦਬੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਹੋ ਗਈਆਂ, ਕੋਈ ਨੇਜਿਆਂ ਤੇ ਟੋਪੀ ਟੰਗਣ ਵਾਲਾ ਨਹੀਂ ਪਹੁੰਚਿਆ। ਇੰਨੇ ਨੁਕਸਾਨ ਡੇਲੀ ਸਿੱਖਾਂ ਦੀਆਂ ਬੱਚੀਆਂ ਦੇ ਨਾਲ ਬੇਪੱਤੀਆਂ ਹੁੰਦੀਆਂ ਵਾ। ਪੁੱਛੋ ਕਿੱਥੇ ਆ? 13 ਸਾਲ ਦੀ ਬੱਚੀ ਦੀ ਬੇਪੱਤੀ ਹੋਈ, ਕੋਈ ਨੇਜੇ ਤੇ ਟੋਪੀ ਟੰਗਣ ਵਾਲਾ ਨਹੀਂ ਪਹੁੰਚਿਆ ਉੱਥੇ। ਹੁਣ ਇੱਥੇ ਸੋਚਿਓ, ਮੈਂ ਗੱਲ ਨਿਹੰਗ ਸਿੰਘਾਂ ਦੀ ਕਰਦਾ ਨਾ, ਮੈਂ ਗੱਲ ਉਹਦੀ ਕਰਦਾ ਵਾਂ ਜਿਹੜੇ ਨਿਹੰਗ ਸਿੰਘਾਂ ਦੇ ਬਾਣੇ ਧਾਰਨ ਕਰਕੇ ਤੇ ਜਿਹੜੇ ਇਦਾਂ ਕੌਮ ਦੇ ਆਂਦੇ ਅਸੀਂ ਰਾਖੇ ਬਣੇ ਫਿਰਦੇ ਆ, ਉਹ ਕਿੱਥੇ ਉਹ ਸ਼ੋਕਰਾ ਹੁਣ? ਮਤਲਬ ਮਾੜਿਆਂ ਤੇ ਜ਼ੋਰ ਚੱਲਦਾ ਸੀ ਉੱਥੇ। ਅਗਲਾ ਇੰਟਰਨੈਟ ਤੇ ਵੀਡੀਓ ਬਣਾ ਕੇ ਪਾ ਗਿਆ, ਵੀਡੀਓ ਬਣਾ ਕੇ ਪਾਈ। ਪਲੱਸ ਚਲੋ ਉਸ ਸਮੇਂ ਤਾਂ ਮੈਂ ਮੰਨਦਾ ਵੀ ਤੂੰ ਉਹਦੇ ਲਾਗੇ ਨਹੀਂ ਖਲੋਤਾ ਜਦੋਂ ਉਹ ਚੂਲੀ ਕਰਨ ਡਿਆ ਸੀ, ਪਰ ਹੁਣ ਤੇ ਤੂੰ ਉਹ ਵੀਡੀਓ ਵਾਇਰਲ ਹੋਈ, ਹੁਣ ਤੇ ਜਾ ਕੇ ਇਹਨੂੰ ਘੇਰ ਵੀ ਹਾਂ ਬਈ ਚੂਲੀ ਕਰਨ ਦਾ ਕੀ ਮਤਲਬ ਹੈ, ਹੁਣ ਤੇ ਜਾ ਕੇ ਘੇਰੇ। ਪਰ ਨਹੀਂ, ਉਦੋਂ ਪਤਾ ਸੀ ਉਦੋਂ ਜ਼ੋਰ ਮਾੜਿਆਂ ਤੇ ਚੱਲਣਾ ਸੀ, ਮਾੜਿਆਂ ਤੇ ਜ਼ੋਰ ਚੱਲਣਾ ਸੀ ਤੇ ਮਾੜਿਆਂ ਜ਼ੋਰ ਚਲਾਤਾ। ਜਿੱਥੇ ਡਾਂਗ ਕਾਇਮ ਹੁੰਦੀ ਨਾ, ਉਧਰ ਨੂੰ ਨਹੀਂ ਧਿਆਨ ਕਰਦਾ ਉਹ ਛੋਕਰਾ। ਨਾਲ ਜਿਹੜੇ 5-7 ਜਾਣੇ ਇਹਨਾਂ ਦੇ 10 ਬੰਦੇ ਟੀਮ ਇਹਨਾਂ ਦੀ ਹੋਰ, ਕਿੰਨੀ ਗੱਲ ਕਰਦਾ ਭਲਾ ਮੈਂ? ਆ ਜਿਹੜਾ ਛੋਕਰਾ ਟੋਪੀਆਂ ਲਾਹ ਕੇ ਟੰਗਣ ਡਿਆ ਨੇਜਿਆਂ ਤੇ, ਉਹ ਨਾਮਧਾਰੀ ਬਰਾਬਰ ਗੁਰੂ ਗ੍ਰੰਥ ਸਾਹਿਬ ਦੇ ਗੁਰਤਾ ਗੱਦੀ ਆਪਦੀ ਕਹਿ ਕੇ ਬੈਠਾ ਵਾ, ਬਰਾਬਰ ਚਵਰ ਛਤਰ ਤਖਤ ਦੇ ਮਾਲਕ, ਜਿੱਥੇ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਕਹਿੰਦੇ ਆ, ਉਹ ਬਰਾਬਰ ਗੁਰੂ ਗ੍ਰੰਥ ਸਾਹਿਬ ਦੇ ਚਵਰ ਛਤਰ ਤਖਤ ਲਾ ਕੇ ਨਾਮਧਾਰੀ ਬਾਬਾ ਬਹਿੰਦਾ। ਬਾਬਾ ਉਦੇ ਸਿੰਘ, ਬਾਬਾ ਦਲੀਪ ਸਿੰਘ ਬਰਾਬਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਹਿੰਦੇ। ਜਾਓਗੇ ਉਧਰ? ਅਗਲਾ ਡਾਂਗ ਜਿੱਦਾਂ ਤੁਸੀਂ ਟੋਪੀਆਂ ਟੰਗੀਆਂ ਨਾ, ਅਗਲਾ ਤੁਹਾਨੂੰ ਨੇਜੇ ਟੰਗ ਕੇ ਭੇਜਣਾ ਇਦਾਂ। ਤੇ ਜੇ ਨੇਜਿਆਂ ਦੇ ਟੰਗਣ ਦਾ ਐਡਾ ਸ਼ੌਂਕ ਆ, ਤੇ ਮੇਰੀ ਤੇ ਬੇਨਤੀ ਉਦੋਂ ਪਹਿਲਾਂ ਵੀ ਮੈਂ ਇਹੋ ਕੀਤੀ ਸੀ ਵੀ ਜੇ ਸੁੱਖਾ ਸਿੰਘ ਮਹਿਤਾਬ ਸਿੰਘ ਬਣ ਕੇ ਤੇ ਮੱਸਿਆ ਰੰਗੜ ਦਾ ਸਿਰ ਟੰਗਿਆ, ਐਦਾਂ ਦੇ ਸ਼ੌਂਕ ਪੂਰੇ ਕਰਨੇ ਆ, ਤਾਂ ਜਾ ਕੇ ਨਾਮਧਾਰੀ ਦਾ ਸਿਰ ਟੰਗੋ। ਪਰ ਅਗਲੇ ਸਰਕਾਰੇ ਦਰਬਾਰੇ ਪਹੁੰਚ ਕੇ ਤੁਹਾਡਾ ਟੰਗ ਦੇਣਾ ਉਹਨਾਂ ਨੇ। ਤਾਂ ਜੇ ਨਹੀਂ ਜਿੱਥੇ ਲੱਤਾਂ ਭਾਰ ਝੱਲਦੀਆਂ, ਫਿਰ ਉਧਰ ਜੇ ਪੰਗੇ ਲੈਣ ਜੋਗੀ ਨਹੀਂ ਨਾ, ਤੇ ਫਿਰ ਮਾੜਿਆਂ ਤੇ ਵੀ ਨਾ ਚਲਾਇਆ ਕਰੋ। ਇਹ ਬੇਨਤੀ ਖਾਸ ਕਰਕੇ ਮੈਂ ਹੁੱਲੜਬਾਜ਼ਾਂ ਨੂੰ ਕੀਤੀ ਹੈ। ਹੁਣ ਇੱਥੇ ਗੱਲ ਕਹਾਉਣ ਵਾਲੇ, ਹਾਏ ਸਿੰਘਾਂ ਨੂੰ ਮਾੜਾ ਬੋਲਿਆ, ਹਾਏ ਸਿੰਘਾਂ ਨੂੰ ਮਾੜਾ ਬੋਲਿਆ, ਜਦੋਂ ਜਵਾਬ ਨਹੀਂ ਹੁੰਦਾ। ਮੇਰੀ ਬੇਨਤੀ ਆ, ਸਿੰਘਾਂ ਨੂੰ ਤਾਂ ਮਾੜਾ ਬੋਲਿਆ ਕਿਸੇ ਨੇ ਨਹੀਂ, ਮਾੜਾ ਤੇ ਹੁੱਲੜਬਾਜ਼ਾਂ ਨੂੰ ਬੋਲਿਆ ਵਾ। ਹੁੱਲੜਬਾਜ਼ ਸਿੰਘ ਆ, ਤੁਸੀਂ ਆਪ ਦੱਸ ਦਿਓ। ਹੁੱਲੜਬਾਜ਼ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ। ਇਹ ਉਹ ਲੋਕ ਆ ਜਿਹੜੇ ਬਾਣੇ ਧਾਰਨ ਕਰਕੇ ਸਿੱਖੀ ਵਾਲੇ ਸਿੱਖੀ ਨੂੰ ਬਦਨਾਮ ਕਰਨ ਡਏ ਸੀਗੇ। ਤੇ ਬਾਕੀ ਕੋਈ ਮੈਂ ਇੱਥੇ ਇਹ ਨਾ ਸੋਚਿਓ ਮੈਂ ਕਿਸੇ ਮੁਸਲਮਾਨ ਵੀਰ ਨੂੰ ਮਾੜਾ ਕਿਹਾ, ਨਹੀਂ। ਮੁਸਲਮਾਨ ਵੀਰ ਆਉਣ ਦਰਬਾਰ ਸਾਹਿਬ, ਨਤਮਸਤਕ ਹੋਣ, ਸਾਡੇ ਨਾਲ ਉਹ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੁੰਦੇ ਆ, ਹਿੰਦੂ ਵੀਰ ਖੜੇ ਹੁੰਦੇ ਆ। ਕੋਈ ਇੱਕ ਧਰਮ ਦੇ ਵਿੱਚ ਇੱਕ ਬੰਦਾ ਮਾੜਾ ਹੋਵੇ ਨਾ, ਆਪਾਂ ਸਾਰੇ ਧਰਮ ਨੂੰ ਨਹੀਂ ਮਾੜਾ ਕਹਿਣਾ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।